ਜਾਂ ਸ਼ਰਮ ਆਉਂਦੀ ਹੈ ਜਦੋਂ ਕਹਿੰਦੇ ਆ, ਬਾਹਰ ਜਾ ਕੇ ਕਹਿੰਦੇ ਆ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ। ਜਿਹੜਾ ਮੁੱਖ ਮੰਤਰੀ ਦੇਖੋ ਕਿੱਡੇ ਢੀਠ ਹੈ, ਕਿੰਨੇ ਢੀਠ ਹੈ। ਜਰਮਨੀ ਗਿਆ, ਲੁਫਤਾਂਜ਼ਾ ਏਅਰਲਾਈਨ ਚੋਂ ਸ਼ਰਾਬ ਦਾ ਡੱਕਿਆ ਤੁਹਾਡਾ ਮੁੱਖ ਮੰਤਰੀ ਨੂੰ ਕੈਪਟਨ ਨੇ ਲਾਹਿਆ। ਇਹ ਤੋਂ ਵੱਡੀ ਘੱਟ ਤੋਂ ਘੱਟ ਜੇ ਸ਼ਰਮ ਹੁੰਦੀ ਤਾਂ ਅਸਤੀਫਾ ਦੇ ਦਿੰਦਾ, ਪਰ ਢੀਠ ਅਕਟਾਰੂ ਚੱਕਰ ਤੇ ਦੂਜਿਆਂ ਦਾ ਕੀ ਇਤਿਹਾਸ ਹੈ? ਪਰ ਢੀਠ ਉਹਨੇ ਕੰਮ ਕੀ ਹੈ, ਕੰਮ ਕੀ ਹੈ? ਕਹਿੰਦੇ ਕੇਰਾਂ ਹੁਣ ਦਾਅ ਲੱਗ ਗਿਆ। ਹੁਣ ਜਦੋਂ ਮੈਂ ਕਿਹਾ ਕਿ ਪਿੰਡਾਂ ਜਿਹੜੇ ਮਲੰਗ ਸੀ, ਜਿਹੜੇ ਇਹਨਾਂ ਨਾਲ ਸੀ, ਤੇ ਕਿੰਨੀ ਮਿਰਚਾਂ ਲੱਗੀਆਂ ਇਹਨਾਂ ਨੂੰ। ਜੋ ਅਸਲੀਅਤ ਹੈ, ਜਿਹਨੂੰ ਕੋਈ ਨਹੀਂ ਬੁਲਾਉਂਦਾ ਸੀ ਪਿੰਡ 'ਚ, ਉਹ ਤਾਂ ਆਮ ਆਦਮੀ ਪਾਰਟੀ ਦਾ ਲੀਡਰ ਹੈ। ਹੈਗਾ ਕਿ ਨਹੀਂ? ਹੱਥ ਖੜੇ ਕਰਕੇ ਦੱਸੋ, ਹੈਗਾ ਕਿ ਨਹੀਂ?
ਬੋਲੇ ਸੋ ਨਿਹਾਲ।
ਮੈਂ ਪਿੱਛੇ ਜੇ ਮੈਂ ਪਿੱਛੇ ਜੇ ਅਖਬਾਰ ਤੁਸੀਂ ਦੇਖਿਆ ਹੋਣਾ ਆ, ਭਗਵੰਤ ਮਾਨ ਦਾ ਮੈਂ ਰੋਜ਼ ਬਿਆਨ ਦੇਖਦਾ ਕਿ ਇੰਨੇ ਝੂਠ ਤੇ ਝੂਠ ਤੇ ਝੂਠ। ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਅਖਬਾਰ 'ਚ, ਤੁਸੀਂ ਅਖਬਾਰ ਦੇਖਿਆ ਹੋਣਾ, ਇੱਕ ਇਸ਼ਤਿਹਾਰ ਆਇਆ ਕਿ ਜੀ ਅਸੀਂ ਇੱਕ ਥਰਮਲ ਪਲਾਂਟ ਲੈ ਲਿਆ, ਗੋਬਿੰਦਵਾਲ ਸਾਹਿਬ ਦਾ ਥਰਮਲ ਪਲਾਂਟ ਇੱਕ ਹਜ਼ਾਰ ਰੁਪਏ ਇੱਕ ਹਜ਼ਾਰ ਕਰੋੜ ਚ ਲੈ ਲਿਆ। ਕਹਿੰਦਾ ਉਹ ਦੋ ਢਾਈ ਹਜ਼ਾਰ ਕਰੋੜ ਦਾ ਸੀ, ਅਸੀਂ ਇੱਕ ਹਜ਼ਾਰ ਕਰੋੜ ਦਾ ਲੈ ਲਿਆ। ਅਸਲੀਅਤ ਦੱਸਾਂ ਕੀ ਹੈ? ਹੁਣ ਤੁਸੀਂ ਨਵੇਂ ਟਰੈਕਟਰ ਦੀ ਤੇ ਪੁਰਾਣੇ ਟਰੈਕਟਰ ਦੀ ਕੀ ਕੀਮਤ ਹੁੰਦੀ ਹੈ? ਜਿਹੜਾ ਨੌਂ ਲੱਖ ਦਾ ਟਰੈਕਟਰ ਨਵਾਂ ਹੈ ਤੇ ਦਸ ਸਾਲ ਬਾਅਦ ਕਿੰਨੇ ਦਾ ਵੇਚਦੇ ਹੋ ਤੁਸੀਂ? ਲੱਖ ਡੇਢ ਲੱਖ ਦਾ ਹੈ। ਇੱਕ ਥਰਮਲ ਪਲਾਂਟ ਦਸ ਸਾਲ ਬੰਦ ਪਿਆ, ਚੱਲਦਾ ਨਹੀਂ। ਐ ਨਹੀਂ ਕਿਹਾ ਕਿ ਅਸੀਂ ਨਵਾਂ ਕੋਈ ਚੀਜ਼ ਲਾਈ ਹੈ, ਹਜ਼ਾਰ ਕਰੋੜ ਚ ਲੈ ਲਿਆ, ਜਿਹੜਾ ਮੈਨੂੰ ਲੱਗਦਾ ਤਿੰਨ ਸੌ ਕਰੋੜ ਨਹੀਂ ਕੋਈ ਦਿੰਦਾ ਸੀ, ਕਿਉਂਕਿ ਮਲੰਗਾਂ ਨੂੰ ਕੀ ਪਤਾ ਹੁੰਦਾ ਹੈ, ਹਿਸਾਬ ਸੂਬ ਤਾਂ ਆਉਂਦਾ ਨਹੀਂ। ਹਜ਼ਾਰ ਕਰੋੜ ਚ ਲੈ ਲਿਆ। ਤੁਸੀਂ ਦੇਖੋ ਆ ਇਹਨਾਂ ਦੀ ਬਹਾਦਰੀ, ਪੂਰੇ ਦੇਸ਼ ਵਿੱਚ, ਪੂਰੇ ਦੇਸ਼ ਵਿੱਚ ਇਹਨਾਂ ਨੇ ਇਸ਼ਤਿਹਾਰ ਕੀਤੇ ਕਿ ਜੀ ਆਹ ਥਰਮਲ ਪਲਾਂਟ ਵਿਕ ਰਿਹਾ, ਕੋਈ ਆਏ, ਕੋਈ ਦੇਸ਼ ਨਹੀਂ ਲੈਣ ਆਇਆ, ਕਿਉਂਕਿ ਸਾਰਾ ਬੇਕਾਰ ਸੀ, ਟੈਕਨੋਲੋਜੀ ਪੁਰਾਣੀ ਸੀ, ਨਵੀਂ ਟੈਕਨੋਲੋਜੀ ਨਹੀਂ। ਜੇ ਕੋਈ ਦੇਸ਼ ਨਹੀਂ ਲੈ ਕੇ ਆਇਆ, ਆ ਤਾਂ ਮੈਨੂੰ ਲੱਗਦਾ ਜੇ ਮੁਫਤ ਹੀ ਮਿਲ ਜਾਣਾ ਸੀ ਇਹਨਾਂ ਨੂੰ।
ਹਜ਼ਾਰ ਕਰੋੜ ਦੇਤਾ ਜੀ, ਕਿਉਂਕਿ ਉਹਦੇ 'ਚ ਵੀ ਇਹਨਾਂ ਨੇ ਕੇਜਰੀਵਾਲ ਨੇ ਪੈਸੇ ਕਮਾਏ ਆ। ਤੇ ਹੁਣ ਤੁਸੀਂ ਕੱਲ ਤੋਂ ਤੁਹਾਨੂੰ ਪੁੱਛਣਾ ਚਾਹਣਾ ਹੈ, ਹਾਲਾਤ ਕੀ ਹੈ ਹੁਣ? ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਇਕੱਠੇ ਹੋ ਗਏ। ਇੱਕ ਚੀਜ਼ ਨਵੀਂ ਲੈ ਕੇ ਆਇਓ, ਗੱਲ ਠੀਕ ਹੈ। ਹੁਣ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ, ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਚੋਰ ਇਕੱਠੇ ਹੋ ਗਏ। ਹੁਣ ਕਹਿੰਦੇ ਅਸੀਂ ਇਕੱਠੇ ਪਾਰਲੀਮੈਂਟ ਇਲੈਕਸ਼ਨ ਲੜੋਗੇ। ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦਾ? ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ? ਦੱਸੋ, ਕਰੋਗੇ ਜ਼ਮਾਨਤਾਂ ਜ਼ਬਤ? ਦੇਖੋ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ, ਕੋਈ ਮਰਜ਼ੀ ਭਾਵੇਂ ਤਿੰਨੇ ਇਕੱਠੇ ਹੋ ਜਾਣ, ਭਾਵੇਂ ਚਰਨਾ ਇਕੱਠੇ ਹੋ ਜਾਣ, ਆ ਕੇਸਰੀ ਝੰਡਾ ਝੁੱਲੂਗਾ ਹੁਣ ਪੰਜਾਬ 'ਚ।
ਬੋਲੇ ਸੋ ਨਿਹਾਲ।
ਪਹਿਲੀ ਮਾਰਚ, ਪਹਿਲੀ ਫਰਵਰੀ ਤੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਅਸੀਂ ਪੰਜਾਬ ਨੂੰ ਬਚਾਉਣ ਦੀ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਜੇ ਪੰਜਾਬ ਬਚ ਗਿਆ ਤਾਂ ਆਪਾਂ ਬਚ ਗਏ। ਜਿਸ ਤਰੀਕੇ ਨਾਲ ਲੱਗੇ ਹੈ, ਜਿਸ ਤਰੀਕੇ ਨਾਲ ਆ ਜਿਹੜਾ ਚੀਫ ਮਿਨਿਸਟਰ ਜਿਹੜਾ ਜਾਲੀ ਜਿਹਾ ਆ ਲੱਗਿਆ, ਇਹਨੇ ਪੰਜਾਬ ਤਬਾਹ ਕਰ ਦੇਣਾ, ਕਰਜ਼ਾ ਇੰਨਾ ਚਾੜ ਦੇਣਾ ਤਾਂ ਵੱਡੀ ਬਹੁਤ ਔਖਾ ਹੋਣਾ ਸੀ ਕਰਨਾ। ਸਹੀ ਮਾਇਨੇ ਤੇ ਆਪਾਂ ਹੋਰ ਗੱਲ ਛੱਡ ਦਈਏ, ਆਪਣੇ ਗੁੱਸੇ ਗਿਲੇ ਛੱਡ ਦਈਏ। ਮੈਂ ਤਾਂ ਸਾਰੇ ਜਿਹੜੇ ਛੋਟੇ ਮੋਟੇ ਅਕਾਲੀ ਦਲ ਜੇ ਥੋੜੇ ਬਣੇ ਸੀ, ਉਹਨਾਂ ਨੂੰ ਬੇਨਤੀ ਕਰਨਾ, ਆਜੋ ਇਕੱਠੇ ਹੋ ਜਾਓ, ਪੰਜਾਬ ਨੂੰ ਬਚਾਈਏ, ਪੰਜਾਬ ਨੂੰ ਤਗੜਾ ਕਰੀਏ, ਪੰਜਾਬ ਨੂੰ ਇਹਨਾਂ ਨੈਸ਼ਨਲ ਪਾਰਟੀਆਂ ਤੋਂ ਬਚਾਈਏ ਜਿਹੜੇ ਇਕੱਲੇ ਲੁੱਟਣ ਵਾਸਤੇ ਪੰਜਾਬ ਚ ਆਉਂਦੇ ਆ, ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਵਾਸਤੇ ਨਹੀਂ ਆਉਂਦੇ। ਇਸ ਕਰਕੇ ਖਾਲਸਾ ਜੀ, ਅੱਜ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਸਾਰੇ ਇਕੱਠੇ ਹੋਏ ਆ, ਮੈਂ ਵਧਾਈ ਦੇਣਾ ਚਾਹਣਾ, ਜਿਸ ਪੰਡਾਲ ਤੁਸੀਂ ਅੱਜ ਬੈਠੇ ਹੋ, ਐਸੇ ਹੀ ਪੰਡਾਲ ਵਿੱਚ ਦੋ ਦਿਨ ਪਹਿਲੇ ਆਪਣੀਆਂ ਬੀਬੀਆਂ ਦੀ ਕਾਨਫਰੰਸ ਸੀ, ਐ ਖਚਾ ਖਚ ਭਰਿਆ ਸੀ। ਮੈਂ ਵਧਾਈ ਦੇਣਾ ਚਾਹਣਾ ਬੀਬੀ ਹਰਗੋਬਿੰਦ ਕੌਰ ਜੀ ਪ੍ਰਧਾਨ ਜੀ ਨੂੰ, ਜਿਨ੍ਹਾਂ ਨੇ ਪਿੰਡ ਪਿੰਡ ਜਾ ਕੇ ਉਹਨਾਂ ਨੇ ਆ ਇਕੱਠ ਕੀਤਾ ਤੇ ਹਿੱਲ ਗਏ। ਤੇ ਆਪ ਵਾਲੇ ਕਹਿੰਦੇ ਜੀ ਆਹ ਕਿਹੜੀਆਂ ਆਂਗਣਵਾੜੀ ਵਰਕਰ ਹੈ, ਤੇ ਹੁਣ ਕਹਿਣਗੇ ਤੁਹਾਨੂੰ ਕਿ ਤੁਸੀਂ ਰੋਡਵੇਜ਼ ਦੇ ਵਰਕਰ ਆਏ ਹੋ ਅੱਜ। ਹੁਣ ਰੋਡਵੇਜ਼ ਦੇ ਕਹਿਣਗੇ ਤੁਹਾਨੂੰ, ਹਿੱਲੇ ਪਏ ਐ।
ਇਸ ਕਰਕੇ ਆਪਾਂ ਮਨ ਬਣਾ ਲਈਏ ਆਪਣਾ ਇਤਿਹਾਸ, ਆਪਣੇ ਬਾਪੂ ਬਾਦਲ ਦੀ। ਮੈਂ ਕਹਿੰਦਾ ਬਾਪੂ ਬਾਪੂ ਬਾਦਲ ਨੂੰ ਸੱਚੀ ਸ਼ਰਧਾਂਜਲੀ ਆ ਹੋਊਗੀ ਕਿ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦੇ ਕੇ ਆਪਣੀ ਕੌਮ ਤੇ ਪੰਜਾਬ ਨੂੰ, ਜਿਵੇਂ ਬਾਪੂ ਬਾਦਲ ਨੇ ਪੂਰੀ ਜ਼ਿੰਦਗੀ ਕੌਮ ਤੇ ਪੰਜਾਬ ਵਾਸਤੇ ਲੜਾਈ ਲੜੀ, ਆਪਾਂ ਹੀ ਉਹੀ ਲੜਾਈ ਲੜ ਕੇ, ਤੇ ਮੈਂ ਕਹਿੰਦਾ ਇਸ ਪਵਿੱਤਰ ਸਥਾਨ ਦੀ ਸੱਚੀ ਸ਼ਰਧਾਂਜਲੀ ਆ ਵੀ ਹੋਊਗੀ ਕਿ ਆਪਾਂ ਆਪਣੀ ਪੰਥ ਦੀ ਪਾਰਟੀ ਪੰਜਾਬ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਕੇ ਵਾਪਸ ਲੈ ਕੇ ਆਈਏ, ਤਾਂ ਹੀ ਪੰਜਾਬ ਬਚੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.